ਅੱਜ ਤੁਹਾਡੇ ਵਾਸਤੇ ਇੱਕ ਬਹੁਤ ਵਧੀਆ ਤਰੀਕਾ ਲੈ ਕੇ ਆਏ ਆ, ਨੌ ਵੱਜ ਕੇ ਪੰਦਰਾਂ ਮਿੰਟ ਤੇ, ਯਾਨੀ ਕਿ ਮਾਰਕੀਟ ਖੁੱਲ੍ਹਦਿਆਂ ਹੀ ਟ੍ਰੇਡ ਕਰਨ ਵਾਸਤੇ ਇੱਕ ਬਹੁਤ ਵਧੀਆ ਤਰੀਕਾ ਨਿਫਟੀ ਦੇ ਵਿੱਚ। ਸੋ ਇਹ ਜਿਹੜਾ ਤਰੀਕਾ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਦਾ ਕਿ ਇਹ ਰੋਜ਼ ਨਹੀਂ ਬਣਦਾ, ਕਦੇ ਕਦੇ ਹੀ ਬਣਦਾ, ਪਰ ਜਦੋਂ ਵੀ ਬਣਦਾ ਇਹਦੇ ਵਿੱਚ ਬਹੁਤ ਵਧੀਆ ਪ੍ਰੋਫਿਟ ਆਪਾਂ ਨੂੰ ਦੇਖਣ ਨੂੰ ਮਿਲਦਾ। ਕਦੇ ਕਦੇ ਇਸ ਤਰੀਕੇ ਦੇ ਨਾਲ ਪੂਰਾ ਦਿਨ ਮਾਰਕੀਟ ਉੱਤੇ ਜਾਂਦੀ ਹੈ, ਕਦੇ ਕਦੇ ਇਸ ਤਰੀਕੇ ਦੇ ਨਾਲ ਪੂਰਾ ਦਿਨ ਮਾਰਕੀਟ ਥੱਲੇ ਜਾਂਦੀ ਹੈ, ਕਦੇ ਕਦੇ ਇਸ ਤਰੀਕੇ ਨਾਲ ਅੱਧਾ ਦਿਨ ਮਾਰਕੀਟ ਉੱਤੇ ਜਾਂਦੀ ਹੈ ਤੇ ਕਦੇ ਕਦੇ ਇਸ ਤਰੀਕੇ ਦੇ ਨਾਲ ਅੱਧਾ ਦਿਨ ਮਾਰਕੀਟ ਥੱਲੇ ਜਾਂਦੀ ਹੈ। ਸੋ ਪ੍ਰੋਫਿਟਸ ਇਹਦੇ ਵਿੱਚ ਬਹੁਤ ਵੱਡੇ ਹੁੰਦੇ ਆ। ਤੇ ਸਟਾਪ ਲਾਸ ਦੀ ਜੇ ਆਪਾਂ ਗੱਲ ਕਰੀਏ, ਸਟਾਪ ਲਾਸ ਜ਼ਿਆਦਾ ਵੱਡਾ ਨਹੀਂ ਹੁੰਦਾ, ਛੋਟਾ ਹੀ ਰਹਿੰਦਾ ਇਹਦੇ ਵਿੱਚ। ਤੇ ਇਹ ਤਰੀਕਾ ਜਿਹੜਾ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਹਰ ਇੱਕ ਦਿਨ ਨਹੀਂ ਬਣਦਾ, ਕਦੇ ਕਦੇ ਹੀ ਬਣਦਾ। ਸਭ ਤੋਂ ਪਹਿਲੀ ਕੰਡੀਸ਼ਨ ਇਸ ਤਰੀਕੇ ਵਾਸਤੇ ਪੰਦਰਾਂ ਮਿੰਟ ਦਾ ਟਾਈਮ ਫਰੇਮ ਇਸਤੇਮਾਲ ਕਰਨਾ। ਪੰਦਰਾਂ ਮਿੰਟ ਦਾ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਜਿਹੜਾ ਪਹਿਲਾ ਪੰਦਰਾਂ ਮਿੰਟ ਦਾ ਕੈਂਡਲ ਦਿਨ ਦਾ ਬਣਦਾ ਆ, ਨੌ ਵੱਜ ਕੇ ਪੰਦਰਾਂ ਮਿੰਟ ਤੋਂ ਲੈ ਕੇ ਸਾਢੇ ਨੌ ਵਜੇ ਤੱਕ, ਇਸ ਕੈਂਡਲ ਨੂੰ ਤੁਸੀਂ ਵੇਖਣਾ। ਜੇ ਦੇਖੋ ਇਹ ਲਾਲ ਕੈਂਡਲ ਬਣਿਆ, ਫਿਰ ਤੁਸੀਂ ਥੱਲੇ ਵਾਸਤੇ ਟ੍ਰੇਡ ਕਰਨੀ ਹੈ। ਜੇ ਹਰਾ ਕੈਂਡਲ ਬਣਿਆ, ਫਿਰ ਉੱਤੇ ਵਾਸਤੇ ਟ੍ਰੇਡ ਕਰਨੀ ਹੈ। ਉੱਤੇ ਵਾਸਤੇ ਕੀ ਕਰਨਾ ਹੁੰਦਾ? ਕਾਲ ਬਾਏ ਕਰਨੀ ਹੁੰਦੀ ਹੈ। ਥੱਲੇ ਵਾਸਤੇ ਕੀ ਕਰਨਾ ਹੁੰਦਾ? ਪੁੱਟ ਬਾਏ ਕਰਨੀ ਹੁੰਦੀ। ਇੰਨਾ ਕਲੀਅਰ ਹੋ ਗਿਆ। ਤੇ ਜਿਹੜਾ ਕੈਂਡਲ ਦਾ ਸਾਈਜ਼ ਆ, ਉਹ ਬਹੁਤ ਇੰਪੋਰਟੈਂਟ ਆ। ਕੈਂਡਲ ਦਾ ਜਿਹੜਾ ਸਾਈਜ਼ ਹੈ ਨਾ, ਉਹ ਹੋਣਾ ਚਾਹੀਦਾ ਹੈ ਸੌ, ਇੱਕ ਸੌ ਵੀਹ ਜਾਂ ਫਿਰ ਇੱਕ ਸੌ ਪੰਜਾਹ ਪੁਆਇੰਟਾਂ ਦਾ। ਇਹਦੇ ਲੋ ਤੋਂ ਲੈ ਕੇ ਤੇ ਇਹਦੀ ਕਲੋਜ਼ਿੰਗ ਤੱਕ ਜਿਹੜਾ ਏਰੀਆ ਆ, ਉਹ ਸੌ, ਇੱਕ ਸੌ ਵੀਹ ਜਾਂ ਫਿਰ ਡੇਢ ਸੌ ਪੁਆਇੰਟ ਦਾ ਹੋਣਾ ਚਾਹੀਦਾ। ਤੇ ਜੇ ਹਰਾ ਕੈਂਡਲ ਫਿਰ ਉੱਤੇ ਵਾਸਤੇ। ਲਾਲ ਕੈਂਡਲ ਦੇ ਵਿੱਚ ਵੀ ਇਸੇ ਤਰ੍ਹਾਂ ਹੀ, ਲਾਲ ਕੈਂਡਲ ਦਾ ਵੀ ਸਾਈਜ਼ ਸੌ, ਇੱਕ ਸੌ ਵੀਹ ਜਾਂ ਫਿਰ ਇੱਕ ਸੌ ਪੰਜਾਹ ਪੁਆਇੰਟ ਦਾ ਹੋਣਾ ਚਾਹੀਦਾ। ਤੇ ਜੇ ਲਾਲ ਕੈਂਡਲ ਫਿਰ ਥੱਲੇ ਵਾਸਤੇ ਟ੍ਰੇਡ ਕਰਨੀ। ਇੰਨਾ ਹੋ ਗਿਆ ਕਲੀਅਰ। ਤੇ ਹਰੇ ਕੈਂਡਲ ਤੇ ਜਦੋਂ ਹਰਾ ਕੈਂਡਲ ਬਣ ਗਿਆ, ਹਰੇ ਕੈਂਡਲ ਤੋਂ ਬਾਅਦ ਆ ਜਿਹੜੀ ਅਗਲੀ ਆਪਣੀ ਕੰਡੀਸ਼ਨ ਆ ਕਿ ਜਿਹੜਾ ਦੂਜਾ ਕੈਂਡਲ ਹੋਊਗਾ ਪੰਦਰਾਂ ਮਿੰਟ ਦਾ, ਦੂਜਾ ਕੈਂਡਲ ਦਿਨ ਦਾ ਜਿਹੜਾ ਪੰਦਰਾਂ ਮਿੰਟ ਦਾ ਹੋਊਗਾ, ਜਿਹੜਾ ਨੌ ਪੰਤਾਲੀ ਤੇ ਖਤਮ ਹੋਣਾ ਆ, ਉਹਨੇ ਜੇ ਪਹਿਲੇ ਹਰੇ ਕੈਂਡਲ ਦਾ ਹਾਈ ਬ੍ਰੇਕ ਕੀਤਾ ਫਿਰ ਐਂਟਰੀ ਕਰਨੀ ਆ। ਜੇ ਦੂਜਾ ਕੈਂਡਲ ਹਾਈ ਬ੍ਰੇਕ ਨਹੀਂ ਕਰਦਾ, ਤੀਜਾ ਕਰਦਾ, ਚੌਥਾ ਕਰਦਾ, ਫਿਰ ਐਂਟਰੀ ਨਹੀਂ ਕਰਨੀ। ਜੇ ਦੂਜਾ ਹਾਈ ਬ੍ਰੇਕ ਕਰੂਗਾ ਫਿਰ ਐਂਟਰੀ ਕਰਨੀ ਆ। ਤੇ ਸਟਾਪ ਲਾਸ ਦੀ ਜੇ ਆਪਾਂ ਗੱਲ ਕਰੀਏ, ਜਿਹੜਾ ਪਹਿਲਾ ਕੈਂਡਲ ਆ, ਸੋ ਪਹਿਲੇ ਕੈਂਡਲ ਦਾ ਜਿਹੜਾ ਦੇਖੋ ਅੱਧ ਬਣਦਾ ਹੈ, ਜਿੱਥੇ ਅੱਧ ਬਣਦਾ ਉੱਥੇ ਆਪਾਂ ਸਟਾਪ ਲਾਸ ਲਾਉਣਾ। ਤੇ ਫਿਰ ਆਪਾਂ ਐਂਟਰੀ ਕਰ ਲਈ, ਸਟਾਪ ਲਾਸ ਲਾ ਲਿਆ, ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਟ੍ਰੇਲ ਕਰਕੇ ਵੱਡੇ ਤੋਂ ਵੱਡਾ ਪ੍ਰੋਫਿਟ ਲੈ ਸਕਦੇ ਹਾਂ। ਉਸੇ ਤਰ੍ਹਾਂ ਜੇ ਆਪਾਂ ਗੱਲ ਕਰੀਏ ਥੱਲੇ ਵਾਸਤੇ, ਥੱਲੇ ਵਾਸਤੇ ਲਾਲ ਕੈਂਡਲ ਹੋਣਾ ਚਾਹੀਦਾ ਤੇ ਲਾਲ ਕੈਂਡਲ ਦਾ ਸਾਈਜ਼ ਸੌ, ਇੱਕ ਸੌ ਵੀਹ ਜਾਂ ਫਿਰ ਡੇਢ ਸੌ ਪੁਆਇੰਟ ਹੋਣਾ ਚਾਹੀਦਾ। ਤੇ ਲਾਲ ਕੈਂਡਲ ਦਾ ਜਦੋਂ ਅਗਲਾ ਪੰਦਰਾਂ ਮਿੰਟ ਵਾਲਾ ਕੈਂਡਲ ਲੋ ਬ੍ਰੇਕ ਕਰਦਾ, ਦੂਜਾ ਪੰਦਰਾਂ ਮਿੰਟ ਵਾਲਾ ਕੈਂਡਲ ਜਦੋਂ ਲੋ ਬ੍ਰੇਕ ਕਰਦਾ ਆ, ਤੇ ਲੋ ਬ੍ਰੇਕ ਕਰਨ ਤੋਂ ਬਾਅਦ ਆ ਇਹਦੇ ਵਿੱਚ ਆਪਾਂ ਐਂਟਰੀ ਕਰਨੀ ਹੁੰਦੀ ਆ। ਇੱਥੇ ਵੀ ਕੰਡੀਸ਼ਨ ਦੇ ਵਿੱਚ ਧਿਆਨ ਦੇਣਾ ਤੁਸੀਂ ਕਿ ਦੂਜਾ ਕੈਂਡਲ ਜਿਹੜਾ ਦਿਨ ਦਾ ਹੋਊਗਾ ਉਹ ਲੋ ਬ੍ਰੇਕ ਕਰੇ। ਜੇ ਦੂਜਾ ਬ੍ਰੇਕ ਨਹੀਂ ਕਰਦਾ, ਤੀਜਾ ਕਰਦਾ, ਚੌਥਾ ਕਰਦਾ, ਫਿਰ ਐਂਟਰੀ ਨਹੀਂ ਕਰਨੀ। ਜੇ ਦੂਜਾ ਕਰੂਗਾ ਫਿਰ ਹੀ ਐਂਟਰੀ ਕਰਨੀ ਹੈ। ਤੇ ਸਟਾਪ ਲਾਸ ਦੀ ਜੇ ਆਪਾਂ ਗੱਲ ਕਰੀਏ, ਜਿਹੜਾ ਪਹਿਲਾ ਕੈਂਡਲ ਆ ਉਹਦੇ ਅੱਧ ਦੇ ਵਿੱਚ ਆਪਾਂ ਸਟਾਪ ਲਾਸ ਲਾਉਣਾ ਤੇ ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਟ੍ਰੇਲ ਕਰਕੇ ਵੱਡੇ ਤੋਂ ਵੱਡਾ ਪ੍ਰੋਫਿਟ ਲੈ ਸਕਦੇ ਹਾਂ। ਸੋ ਇਹ ਸੀ ਆਪਣੇ ਇਹ ਸੀ ਆਪਣਾ ਤਰੀਕਾ ਨੌ ਵੱਜ ਕੇ ਪੰਦਰਾਂ ਮਿੰਟ ਵਾਲਾ, ਅਪ ਟ੍ਰੈਂਡ ਦੇ ਵਿੱਚ ਕਿਵੇਂ ਇਸਤੇਮਾਲ ਕਰਨਾ, ਡਾਊਨ ਟ੍ਰੈਂਡ ਦੇ ਵਿੱਚ ਕਿਵੇਂ ਇਸਤੇਮਾਲ ਕਰਨਾ, ਦੋਵੇਂ ਤਰ੍ਹਾਂ ਤੁਹਾਨੂੰ ਦੱਸਤਾ ਹੈ। ਤੇ ਕਦੇ ਕਦੇ ਹੀ ਬਣਦਾ, ਜਿਵੇਂ ਤੁਹਾਨੂੰ ਦੱਸਿਆ ਇਸ ਵੀਡੀਓ ਦੇ ਵਿੱਚ ਜਿਹੜੇ ਰੂਲ ਦੱਸੇ ਆ, ਜਿਹੜੀਆਂ ਚੀਜ਼ਾਂ ਦੱਸੀਆਂ, ਉਹਨਾਂ ਨੂੰ ਲਿਖ ਲਓ, ਉਹਨਾਂ ਨੂੰ ਲਿਖ ਲਓ ਤੇ ਜਦੋਂ ਵੀ ਨਿਫਟੀ ਦੇ ਵਿੱਚ ਹੁਣ ਦੁਬਾਰਾ ਤੁਹਾਨੂੰ ਇਹੋ ਜਿਹਾ ਕਦੇ ਮੌਕਾ ਮਿਲਦਾ, ਫਿਰ ਇਸ ਤਰੀਕੇ ਦੇ ਨਾਲ ਤੁਸੀਂ ਟ੍ਰੇਡ ਕਰਕੇ ਪ੍ਰੋਫਿਟ ਕਰ ਸਕਦੇ ਜੋ।